ਦੋਸਤੋ, ਅੱਜ ਨਗਰ ਕੌਂਸਲ ਗੁਰਦਾਸਪੁਰ ਦੇ ਪ੍ਰਧਾਨ ਜਿਹੜੇ ਨੇ ਜੀ, ਉਹ ਕ- ਤਹਿਸੀਲ ਕੰਪਲੈਕਸ ਵਿੱਚ ਪਹੁੰਚੇ ਨੇ। ਸੋ ਸੁਣਨ 'ਚ ਆ ਰਿਹਾ ਵੀ ਗੁਰਦਾਸਪੁਰ ਨੂੰ ਇੱਕ ਵੱਡੀ ਸੁਗਾਤ ਜਿਹੜੀ ਦੇ ਰਹੇ ਨੇ ਜੀ। ਸੋ ਗੱਲਬਾਤ ਕਰ ਲੈਣੇ ਔਰ ਜਾਣ ਲੈਣੇ ਜੀ। ਪ੍ਰਧਾਨ ਜੀ, ਕਿਹੜੀ ਸੁਗਾਤ ਜਿਹੜੀ ਅੱਜ ਗੁਰਦਾਸਪੁਰ ਨੂੰ ਦੇ ਰਹੇ ਤੁਸੀਂ?
ਵੇਖੋ ਜੀ, ਅੱਜ ਬੜਾ ਇਤਿਹਾਸਿਕ ਦਿਨ ਆ ਕਿਉਂਕਿ ਬੜੇ ਲੰਮੇ ਸਮੇਂ ਤੋਂ ਐਸ ਟੀ ਪੀ ਲਈ, ਸੀਵਰੇਜ ਟਰੀਟਮੈਂਟ ਪਲਾਂਟ ਲਈ ਜਿਹੜਾ ਜਦੋਜਹਿਦ ਕਰ ਰਹੇ ਸੀ। ਪਿਛਲੀ ਗਵਰਨਮੈਂਟ ਦੇ ਵਿੱਚ ਵੀ ਆਪਾਂ ਇਹਨੂੰ ਪਰਸਿਊ ਕੀਤਾ ਸੀ, ਉਹਨੂੰ ਅੱਜ ਬੂਰ ਪਿਆ। ਅੱਜ ਜਿਹੜਾ ਅਸੀਂ ਛੇ ਏਕੜ ਜਗ੍ਹਾ ਜਿਹੜੀ ਆ ਨਗਰ ਕੌਂਸਲ ਨੇ ਐਸ ਟੀ ਪੀ ਲਈ ਖਰੀਦ ਲਈ ਹੈ, ਜਿਹਦੇ ਨਾਲ ਪੂਰੇ ਸ਼ਹਿਰ ਦਾ ਜਿੰਨਾ ਵੀ ਪਾਣੀ ਆ ਉਹਨੂੰ ਟਰੀਟ ਕਰਕੇ ਉੱਥੇ ਆਪਾਂ ਸਾਫ਼ ਕਰਕੇ ਤੇ ਉਹਨੂੰ ਆਪਾਂ ਨਾਲ ਲੱਗਦੀਆਂ ਜਿਹੜੀਆਂ ਖੇਤ ਨੇ ਉਹਨਾਂ ਨੂੰ ਆਪਾਂ ਖੇਤੀ ਲਈ ਦੇਵਾਂਗੇ। ਉਸ ਤੋਂ ਇਲਾਵਾ ਜਿਹੜਾ ਸਾਡੇ ਕੋਲ ਪਾਣੀ ਜਿਹੜਾ ਹੋਰ ਹੋਊਗਾ ਉਹਨੂੰ ਆਪਾਂ ਟਰੀਟ ਕਰਕੇ ਜੇ ਕਿਤੇ ਸੁੱਟਣ ਦੀ ਵੀ ਲੋੜ ਪਊਗੀ ਤੇ ਉਹਨੂੰ ਆਪਾਂ ਡਰੇਨ 'ਚ ਵੀ ਉਹਨੂੰ ਸਾਫ਼ ਕਰਕੇ ਸੁੱਟਾਂਗੇ, ਤਾਂ ਜੋ ਜਿਹੜਾ ਆਪਣੇ ਪਾਣੀ ਜਿਹੜਾ ਉਦੋਂ ਦੂਸ਼ਿਤ ਨਾ ਹੋਏ। ਸੋ ਅੱਜ ਬੜੀ ਵੱਡੀ ਗੱਲ ਹੈ ਕਿ ਇਹ ਐਮ ਐਲ ਏ ਸਾਹਿਬ ਨੇ ਉਦੋਂ ਸ਼ੁਰੂ ਕੀਤਾ ਸੀ, ਬਤੌਰ ਪ੍ਰਧਾਨ ਇਹਨੂੰ ਮੈਂ ਪਰਸ਼ੂ ਕਰਦਾ ਰਿਹਾ। ਅੱਜ ਤਿੰਨ ਕਰੋੜ ਇੱਕੀ ਲੱਖ ਦੀ ਲਾਗਤ ਦੇ ਨਾਲ ਜਿਹੜੀ ਰਜਿਸਟਰੀ ਕਰਾਈ ਹੈ ਛੇ ਏਕੜ ਦੀ, ਤੇ ਉਹਦਾ ਜਿਹੜਾ ਫਰਦਰ ਹੁਣ ਜਿਹੜਾ ਉਹ ਪ੍ਰੋਜੈਕਟ ਜਿਹੜਾ ਉੱਥੇ ਸਟਾਰਟ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜੇ ਆ ਕਾਰੋਬਾਰੀ ਆ ਜਾਂ ਕੋਈ ਵੱਡੇ ਇੰਡਸਟਰੀ ਹਸਪੀਟਲ ਵਾਲੇ ਆ, ਜਦੋਂ ਵੀ ਕੋਈ ਵੱਡਾ ਪ੍ਰੋਜੈਕਟ ਲਾਉਂਦੇ ਸੀ ਉਹਨਾਂ ਨੂੰ ਐਸ ਟੀ ਪੀ ਆਪਣਾ ਲਾਉਣਾ ਪੈਂਦਾ ਸੀ।
ਬਿਲਕੁਲ ਜੀ,
ਉਹ ਵੀ ਅੱਜ ਉਹਨਾਂ ਨੂੰ ਬੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ ਕਿ ਆਉਣ ਵਾਲੇ ਜਦੋਂ ਇਹ ਪ੍ਰੋਜੈਕਟ ਲੱਗ ਜਾਊਗਾ ਉੱਥੇ ਹੁਣ ਉਦੋਂ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਦੇ ਆ ਉਹ ਸਾਨੂੰ ਯੂਜ਼ਰ ਚਾਰਜ ਦੇਣਗੇ, ਉਹਨਾਂ ਨੂੰ ਆਪਣੇ ਐਸ ਟੀ ਪੀ ਨਹੀਂ ਲਾਉਣ ਦੀ ਲੋੜ ਪਊਗੀ, ਉਹ ਸਾਨੂੰ ਚਾਰਜ ਦੇਣਗੇ ਜਿਹੜਾ ਵੀ ਉਹਨਾਂ ਦਾ ਪਾਣੀ, ਕਿਉਂਕਿ ਹੁਣ ਸਾਰੇ ਸ਼ਹਿਰ ਦਾ ਪਾਣੀ ਟਰੀਟ ਨਗਰ ਕੌਂਸਲ ਨੇ ਕਰ ਦੇਣਾ।
ਬਿਲਕੁਲ।
ਅੱਗੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ, ਉੱਤੇ ਖਰਚਾ ਵੀ ਹੁੰਦਾ ਸੀ ਤੇ ਮੇਨਟੇਨ ਕਰਨਾ ਵੀ ਔਖਾ ਸੀ। ਉਹ ਵੀ ਅੱਜ ਕਾਰੋਬਾਰੀਆਂ ਨੂੰ, ਸਾਰੇ ਵੱਡੇ ਬਿਜ਼ਨਸਮੈਨਾਂ ਨੂੰ, ਉਹਨਾਂ ਨੂੰ ਵੀ ਰਾਹਤ ਮਿਲੇਗੀ ਕਿ ਉਹਨਾਂ ਨੂੰ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਕਰਦੇ ਆ ਉਹਨਾਂ ਨੂੰ ਇਹ ਜ਼ਰੂਰਤ ਨਹੀਂ ਪਊਗੀ। ਸੋ ਅੱਜ ਮੈਂ ਪੂਰੇ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜਾ ਇਹ ਬੜਾ ਪੁਰਾਣਾ ਇਹ ਲੋੜ ਸੀ, ਕਈ ਸਰਕਾਰਾਂ ਚੇਂਜ ਹੋਈਆਂ, ਇਹਦੀ ਲੋੜ ਸੀ ਪਰ ਕਿਸੇ ਨੇ ਐਫਰਟ ਨਹੀਂ ਕੀਤਾ। ਅੱਜ ਜਿਹੜਾ ਇਹ ਛੇ ਏਕੜ ਜਗ੍ਹਾ ਜਿਹੜੀ ਆ ਇਹ ਅੱਜ ਬੜਾ ਇਤਿਹਾਸਿਕ ਦਿਨ ਆ ਕਿ ਅੱਜ ਨਗਰ ਕੌਂਸਲ ਨੇ ਜਿਹੜੀ ਛੇ ਏਕੜ ਜਗ੍ਹਾ ਖਰੀਦ ਲਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਇਹਨੂੰ ਹੁਣ ਸਟਾਰਟ ਕਰ ਦਿੱਤਾ ਜਾਊਗਾ। ਸੋ
ਪ੍ਰਧਾਨ ਜੀ, ਇਹ ਪ੍ਰੋਜੈਕਟ ਲੱਗਣ ਦੇ ਨਾਲ ਜਿਹੜਾ ਵਾ ਸੀਵਰੇਜ, ਜਿਸ ਤਰ੍ਹਾਂ ਆਮ ਦੇਖੀਦਾ ਵੀ ਸ਼ਹਿਰ ਵਿੱਚ ਕਈ ਜਗ੍ਹਾ ਪ੍ਰੋਬਲਮ ਹੁੰਦੀ ਹੈ ਜੀ, ਬਲੋਕੇਜ ਹੁੰਦੀ ਆ, ਉਹ ਵੀ ਹਰ ਸਮੱਸਿਆ ਹਟ ਜਾਏਗੀ?
ਨਹੀਂ, ਦੇਖੋ ਇਹ ਜਿਹੜੀ ਚੀਜ਼ ਆ ਨਾ, ਜਿਹੜਾ ਜਿੰਨਾ ਵੀ ਘਰਾਂ ਦਾ ਪਾਣੀ ਆ ਉਹ ਦੇਖੋ ਤੁਸੀਂ ਉਹ ਗੰਦਾ ਪਾਣੀ ਆ, ਉਹ ਕਈ ਫੈਕਟਰੀਆਂ ਚੋਂ ਨਿਕਲ ਰਿਹਾ, ਕਈ ਆਪਣੇ ਦੂਸ਼ਿਤ ਪਾਣੀ ਆ ਜਿਹਦਾ ਜਦੋਂ ਡਰੇਨ ਦੇ ਵਿੱਚ ਸੁੱਟਿਆ ਜਾਂਦਾ ਉਹ ਕਈ ਕੁਛ ਬਿਮਾਰੀਆਂ ਜਾਂ ਆਪਣੇ ਜ਼ਮੀਨਾਂ ਨੂੰ ਖਰਾਬ ਕਰਦਾ ਜਿੱਥੇ ਉਹ ਜਾਂਦਾ।
ਬਿਲਕੁਲ।
ਸੋ ਇਹਦੇ ਨਾਲ ਇਹ ਆ ਕਿ ਪਾਣੀ ਦਾ ਜਿਹੜਾ ਵਾ ਉਹ ਜਿੰਨਾ ਵੀ ਟਰੀਟ ਕੀਤਾ ਜਾਊਗਾ, ਪਾਣੀ ਦੀ ਸਾਫ਼ ਕਰਕੇ ਉਹ ਗਾੜੀ ਫੇਰ ਉਹਨਾਂ ਨੂੰ ਖੇਤਾਂ ਨੂੰ ਜਾਂ ਉਹਨੂੰ ਵਰਤੋਂ 'ਚ ਲਿਆਵਾਂਗੇ।
ਵਰਤੋਂ ਜਾਏਗਾ। ਹੂੰ ਹੂੰ
ਜਿਹੜਾ ਸੀਵਰੇਜ ਦੀ ਦਿੱਕਤ ਆ ਉਹ ਅਲੱਗ ਚੀਜ਼ ਆ, ਇਹ ਪਾਣੀ ਦਾ ਅੱਜ ਤੱਕ ਹੈ ਹੀ ਨਹੀਂ ਸੀ ਗੁਰਦਾਸਪੁਰ ਕੋਲ। ਜਿੰਨਾ ਵੀ ਪਾਣੀ ਆਪਣਾ ਗੰਦਾ ਪਾਣੀ ਸੀ ਉਹ ਇੱਦਾਂ ਹੀ ਉਹ ਨਿਕਾਸੀ ਸੀ ਉਹਦੀ ਡਰੇਨ 'ਚ, ਤੇ ਜਦੋਂ ਇਸ ਤਰ੍ਹਾਂ ਹੀ ਸੀ ਉਹ ਜਦੋਂ ਵੀ ਕੋਈ ਮਹਿਕਮਾ ਵਾ ਉਹ ਜਦੋਂ ਮਰਜ਼ੀ ਚੂੜੀ ਕੱਸ ਦਿੰਦਾ ਸੀ ਵੀ ਅਸੀਂ ਸੁੱਟਣ ਨਹੀਂ ਦੇਣਾ ਜਾਂ ਉਹ ਕਰ ਦੇਣਾ, ਤੇ ਉਹਦੇ ਲਈ ਬੜੀ ਵੱਡੀ ਪ੍ਰੋਬਲਮ ਸੀ ਕਿ ਇਹਨੂੰ ਆਪਾਂ ਐਸ ਟੀ ਪੀ ਲਾਈਏ, ਕਿਉਂਕਿ ਸਰਕਾਰ ਦੀਆਂ ਵੀ ਹਦਾਇਤਾਂ ਕਿ ਪਾਣੀ ਜਿਹੜਾ ਉਹ ਇਸ ਤਰੀਕੇ ਨਾਲ ਨਾ ਸੱਟਿਆ ਜਾਏ ਤਾਂ ਜੋ ਨੁਕਸਾਨ ਹੋਏ। ਸੋ ਅੱਜ ਜਿਹੜਾ ਵਾ ਇਹ ਬੜੀ ਖੁਸ਼ੀ ਹੈ ਕਿ ਬਤੌਰ ਪ੍ਰਧਾਨ ਜਿਹੜਾ ਇਹ ਮੈਨੂੰ ਇਹਨੂੰ ਮੈਂ ਸਿਰੇ ਇਹ ਇਸ ਕੰਮ ਨੂੰ ਜਿਹੜਾ ਸਿਰੇ ਲਾ ਸਕਿਆ, ਕਿਉਂਕਿ ਜਦੋਂ ਸਰਕਾਰਾਂ ਨੂੰ ਕਈ ਦਿੱਕਤਾਂ ਆਉਂਦੀਆਂ, ਕਈ ਅੜਚਨਾਂ ਆਉਂਦੀਆਂ। ਸੋ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਅੱਜ ਇਹ ਗੁਰਦਾਸਪੁਰ ਨੂੰ ਜਿਹੜਾ ਇਹ ਬੜੀ ਵੱਡੀ ਜਿਹੜੀ ਆ ਇਹ ਸੁਗਾਤ ਮਿਲੀ ਆ। ਕਿ
ਪਰ ਇਹ ਪਿੱਛੇ ਵੀ ਕਈ ਵਾਰੀ ਦੇਖਿਆ ਜੀ, ਕਈ ਪ੍ਰੋਜੈਕਟਾਂ 'ਚ ਕਈ ਦਿੱਕਤਾਂ ਤੁਹਾਨੂੰ ਆਈਆਂ, ਉਮੀਦ ਕਰੀਏ ਵੀ ਇਹ ਵੀ ਸਫਲ ਹੋ ਜਾਏਗਾ ਜੀ ਇਹ।
ਨਹੀਂ, ਇਹ ਤਾਂ ਹੋ ਗਿਆ ਜੀ, ਜਦੋਂ ਜਗ੍ਹਾ ਲੱਗ ਗਈ ਹੁਣ ਟੈਂਡਰ ਗਾੜੀ ਕਾਲ ਕਰ ਦੇਣੇ ਆ ਤੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ, ਸਿਰੇ ਚੜ੍ਹ ਜਾਣਾ। ਸੋ ਜਦੋਂ ਕਿਸੇ ਦੀ ਨੀਅਤ ਕੰਮ ਕਰਨ ਦੀ ਹੋਏ ਤੇ ਅੜਚਣਾ ਜ਼ਰੂਰ ਆਉਂਦੀਆਂ, ਪਰ ਗੁਰੂ ਮਹਾਰਾਜ ਉਹਨੂੰ ਸਿਰੇ ਚਾੜਦਾ। ਸੋ ਇਹ ਕੰਮ ਵੀ ਜਿਹੜਾ ਇਹ ਅੱਜ ਜਿਹੜਾ
ਪ੍ਰਧਾਨ ਜੀ, ਅਖੀਰ ਤੇ ਇੱਕ ਨਾ ਕੂੜੇ ਦੀ ਸਮੱਸਿਆ ਵਾ ਜੀ, ਉਹਦੇ ਵੱਲ ਵੀ ਥੋੜ੍ਹਾ ਜਿਹਾ ਕੋਈ ਹੱਲ ਕਰਵਾ ਦਿਓ, ਜਾਂ ਇੱਕ ਡੇਂਗੂ ਕਰਕੇ ਵੀ ਜਿਹੜਾ ਦੇਖੋ ਦਿੱਕਤਾਂ ਲੋਕਾਂ ਨੂੰ ਆ ਰਹੀਆਂ ਥੋੜ੍ਹੀ ਜਿਹੀ।
ਦੇਖੋ ਭਾਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕਈ ਵਾਰੀ ਦੱਸ ਚੁੱਕਿਆ, ਅੱਜ ਵੀ ਮਾਰਨਿੰਗ ਮੈਂ ਤੇ ਡੀ ਸੀ ਸਾਹਿਬ, ਮੈਂ ਤੇ ਐਮ ਐਲ ਏ ਸਾਹਿਬ ਡੀ ਸੀ ਸਾਹਿਬ ਨੂੰ ਸਵੇਰੇ ਮੀਟਿੰਗ ਕਰਕੇ ਗਏ ਆ, ਮਿਲ ਕੇ ਗਏ ਆ ਅੱਜ ਹੀ। ਤੇ ਗੱਲ ਹੱਲ ਸਾਰੇ ਹੈਗੇ ਨੇ, ਪਰ ਇੱਥੋਂ ਵਾਲੇ ਜਿਹੜੇ ਲੀਡਰ ਨੇ ਉਹ ਚਾਹੁੰਦੇ ਨਹੀਂਗੇ ਵੀ ਕੋਈ ਗੁਰਦਾਸਪੁਰ ਦਾ ਜਿਹੜਾ ਇਹ ਕੂੜੇ ਦਾ ਮਸਲਾ ਇਹ ਹੱਲ ਹੋਏ, ਕਿਉਂਕਿ ਕਈ ਵਾਰੀ ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ। ਉਹਨਾਂ ਨੂੰ ਇੱਕ ਜਿੱਦਾਂ ਬੰਦੇ ਨੂੰ ਕਿੜ ਨਹੀਂ ਹੁੰਦੀ ਕਿ ਯਾਰ ਲੋਕ ਮੈਨੂੰ ਵੋਟ ਨਹੀਂ ਪਾਉਂਦੇ ਤੇ ਮੈਂ ਇਹਨਾਂ ਨੂੰ ਕੰਮ ਨਹੀਂ ਹੋਣ ਦੇਣਾ। ਸੋ ਜਦੋਂ ਵੀ ਉਹ ਕੋਈ ਕੰਮ ਕਰਨ ਲੱਗਦੇ ਆ, ਇਹ ਨਹੀਂ ਕਿ ਸਾਡੇ ਨਗਰ ਕੌਂਸਲ ਕੋਲ ਜਗ੍ਹਾ ਨਹੀਂ ਹੈਗੀ, ਸਾਡੇ ਕੋਲ ਆਪਣੀਆਂ ਜਗ੍ਹਾ ਹੈਗੀਆਂ, ਪ੍ਰੋਪਰਟੀਜ਼ ਹੈਗੀਆਂ ਜਿੱਥੇ ਅਸੀਂ ਇਹ ਕੰਮ ਕਰ ਸਕਦੇ ਹਾਂ। ਆਲ ਵੈਦਰ ਸ਼ੈੱਡ ਬਣਾ ਕੇ ਉੱਥੇ ਪ੍ਰੋਪਰ ਟਰਮਾਡੋਲ, ਆਪਣੇ ਬੇਲਿੰਗ ਮਸ਼ੀਨਾਂ, ਸਾਰਾ ਸੈਪਰੇਟਰ ਮਸ਼ੀਨਾਂ, ਪ੍ਰੋਪਰ ਪ੍ਰੋਜੈਕਟ ਲਾ ਸਕਦੇ ਹਾਂ ਅਸੀਂ। ਕੂੜਾ ਮੈਂ ਕਈ ਵਾਰੀ ਦੱਸ ਚੁੱਕਿਆ ਵੀ ਜਿਹੜੇ ਪ੍ਰੋਜੈਕਟ ਲੱਗਦੇ ਉੱਥੇ ਕੂੜਾ ਡੰਪ ਨਹੀਂ ਹੋਣਾ। ਜਦੋਂ ਵੀ ਕੂੜਾ ਜਾਊਗਾ ਉੱਥੇ ਉਹ ਪ੍ਰੋਪਰ ਉਹਨੂੰ ਸੈਪਰੇਟਰ ਕਰਕੇ ਜਿੰਨਾ ਗਿੱਲਾ ਕੂੜਾ ਅਲੱਗ ਕੀਤਾ ਜਾਊ, ਸੁੱਕਾ ਕੂੜਾ ਅਲੱਗ, ਪਲਾਸਟਿਕ ਜਿਹੜੀ ਉਹ ਅਲੱਗ ਆ, ਲਿਫਾਫੇ ਜਿਹੜੇ ਅਲੱਗ ਆ, ਉਹ ਉਹ ਕਈ ਕੰਪਨੀਆਂ ਆਉਂਦੀਆਂ ਉਹ ਚੁੱਕ ਕੇ ਲੈ ਜਾਂਦੀਆਂ, ਉਹ ਫਿਰ ਉਹਨੂੰ ਰੀਸਾਈਕਲ ਕਰਕੇ ਉਹਨੂੰ ਯੂਜ਼ ਕਰਦੀਆਂ। ਦਿੱਕਤ ਇਹ ਆ ਵੀ ਜਿੱਥੇ ਵੀ ਕੰਮ ਕਰਨ ਲੱਗਦੇ ਆ, ਇਹ ਇੱਥੋਂ ਵਾਲੇ ਜਿਹੜੇ ਲੀਡਰ ਨੇ ਉਹ ਕੋਈ ਨਾ ਕੋਈ ਪ੍ਰੋਬਲਮ ਉੱਥੇ ਕ੍ਰੀਏਟ ਕਰਦੇ ਨੇ ਕਿ ਇਹ ਕੰਮ ਜਿਹੜਾ ਸਿਰੇ ਨਾ ਚੜ੍ਹੇ। ਸੋ ਸਮਾਂ ਥੋੜ੍ਹਾ ਰਹਿ ਗਿਆ, ਚਾਰ ਸਾਲ ਲੰਘ ਗਏ ਆ, ਦੋ ਸਾਲ ਤੋਂ ਮੈਂ ਆਪਣੇ ਤੁਸੀਂ ਦੇਖ ਸਕਦੇ ਹੋ ਵੀ ਰਾਤ ਵੀ ਮੈਂ ਹੁਣ ਵੀ ਜਗ੍ਹਾ ਨਹੀਂ ਕਿਤੇ ਅਵੇਲੇਬਲ, ਰਾਤ ਨੂੰ ਕੂੜਾ ਜਿਹੜਾ ਉਹਨੂੰ ਮੈਂ ਤਰੀਕੇ ਨਾਲ ਕਿਤੇ ਖੜ੍ਹ ਕੇ ਤੇ ਉੱਥੇ ਮੈਨੇਜ ਕਰ ਰਿਹਾ। ਕੋਈ ਨਹੀਂ, ਜੇ ਗੁਰੂ ਮਹਾਰਾਜ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਤੇ ਅਸੀਂ ਉਹ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਾਰੇ ਕੌਂਸਲਰ ਜਿਤਾਏ ਆ, ਤੇ ਸਾਡੀ ਵੀ ਡਿਊਟੀ ਬਣਦੀ ਆ ਵੀ ਜਿੰਨਾ ਚਿਰ ਇਹ ਨਹੀਂ ਕਰਨ ਦਿੰਦੇ ਕੰਮ ਅਸੀਂ ਐਫਰਟ। ਹੁਣ ਦੇਖੋ ਭਾਈ ਲਾਲੋ ਜੀ ਚੌਂਕ ਦੀ ਗੱਲ ਕਰੀਏ, ਉੱਥੇ ਅੱਜ ਦੇਖੋ ਟ੍ਰੈਫਿਕ ਹੈਗੀ ਆ ਉੱਥੇ, ਪਹਿਲਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਅੱਜ ਉੱਥੇ ਟ੍ਰੈਫਿਕ ਦਾ ਫਰਕ ਪੈ ਗਿਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਗੱਲ ਤੇ ਇਹ ਆ ਵੀ ਕੋਈ ਵੀ ਕੰਮ ਕਰਨ ਲੱਗਿਆ, ਕੋਈ ਜਦੋਂ ਵੀ ਕਰਦੇ ਆ, ਕੋਈ ਨਾ ਕੋਈ ਅੜਚਣ ਪੈਦਾ ਕਰਦੇ ਆ। ਸੋ ਡੀ ਸੀ ਸਾਹਿਬ ਕੋਲ ਅੱਜ ਰਿਕੁਐਸਟ ਕੀਤੀ ਆ ਉਹਨਾਂ ਦੀ ਵੀ ਇੱਕ ਅਸੀਂ ਜਿਹੜੀ ਜਗ੍ਹਾ ਲਈ ਆ ਉੱਥੇ ਉਹਦੇ ਕੋਲ ਹੀ ਇਹ ਐਸ ਟੀ ਪੀ ਲਈ ਜਗ੍ਹਾ ਲਈ ਆ, ਤੇ ਗੱਲ ਤੇ ਦਿੱਕਤ ਕੋਈ ਨਹੀਂ ਗੀ ਉੱਥੇ, ਪਰ ਇਹ ਆ ਵੀ ਉਹ ਚਾਹੁੰਦੇ ਨੇ ਵੀ ਇੱਥੇ ਹੋਏ ਨਾ। ਇਹ ਅਸੀਂ ਇਹ ਵੀ ਅੱਜ ਡੀ ਸੀ ਸਾਹਿਬ ਨੂੰ ਕਿਹਾ ਵੀ ਹਾਂ ਜ਼ਰੂਰੀ ਨਹੀਂ ਕਿ ਅਸੀਂ ਉਹੀ ਜਗ੍ਹਾ 'ਤੇ ਕੰਮ ਕਰਨਾ, ਤੁਸੀਂ ਕਿਤੇ ਸਾਨੂੰ ਦਸ ਕਿਲੋਮੀਟਰ ਦੂਰ ਵੀ ਜਾਂ ਬਾਰਾਂ ਪੰਦਰਾਂ ਕਿਲੋਮੀਟਰ ਤੱਕ ਵੀ ਦੇ ਦਿਓ, ਅਸੀਂ ਉੱਥੇ ਆਪਣਾ ਪ੍ਰੋਪਰ, ਅਸੀਂ ਫੰਡ ਦੀ ਮੰਗ ਵੀ ਨਹੀਂ ਕਰਦੇ ਇਹਨਾਂ ਕੋਲ, ਸਰਕਾਰ ਕੋਲ, ਨਾ ਹੀ ਇਹਨਾਂ ਕੋਲ ਆਸ ਆ। ਅਸੀਂ ਜਿੱਥੋਂ ਮਰਜ਼ੀ ਪੈਸੇ ਅਰੇਂਜ ਕਰੀਏ, ਅਸੀਂ ਆਪਣੇ ਪੱਧਰ ਤੇ ਕਰਾਂਗੇ। ਸਾਨੂੰ ਕੰਮ ਕਰਨ ਦਿਓ ਜਾਂ ਸਾਨੂੰ ਆਪਣੀਆਂ ਜਗ੍ਹਾ ਤੇ, ਜੇ ਨਹੀਂ ਕਰਨ ਦੇਣਾ, ਜੇ ਤੁਹਾਨੂੰ ਲੱਗਦਾ ਕਿ ਇਹ ਸੂਟੇਬਲ ਨਹੀਂ ਹੈ, ਸਾਨੂੰ ਨਵੀਂ ਜਗ੍ਹਾ ਇਹ ਪ੍ਰੋਵਾਈਡ ਕਰ ਦੇਣ, ਇਹ ਦੇ ਦੇਣ, ਅਸੀਂ ਉਹਦਾ ਕਿਰਾਇਆ ਦੇਣ ਨੂੰ ਤਿਆਰ ਹਾਂ, ਜੇ ਉਹਦੇ ਪੈਸੇ ਦੇਣ ਨੂੰ ਤਿਆਰ ਹਾਂ, ਜਿੰਨੇ ਇਹ ਕਹਿਣਗੇ। ਪਰ ਦਿੱਕਤ ਇਹ ਆ ਵੀ ਜਿਹੜੀਆਂ ਮਸ਼ੀਨਰੀਆਂ ਕੁਝ ਪਈਆਂ ਵੀ ਆ ਸਾਡੇ ਕੋਲ, ਸਾਨੂੰ ਜਗ੍ਹਾ ਮਸ਼ੀਨਰੀ ਰੱਖਣ ਨੂੰ ਜਗ੍ਹਾ ਤੇ ਚਾਹੀਦੀ ਹੈ ਨਾ ਕਿਤੇ, ਤੇ ਜਦੋਂ ਇਹ ਜਗ੍ਹਾ ਦੇ ਦੇਣਗੇ ਤੇ ਮੇਰਾ ਨਹੀਂ ਖਿਆਲ ਵੀ ਹਫਤੇ ਹਫਤੇ ਬਾਅਦ ਹੀ ਅਸੀਂ ਸਾਰਾ ਉਹਦਾ ਸ਼ਹਿਰ 'ਚ ਜਿੰਨਾ ਕੂੜਾ ਉਦੋਂ ਅਸੀਂ ਹੱਲ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਹੱਲ ਜੀ,
ਤੇ ਕਿਉਂਕਿ ਹੁਣ ਐਕਸਪੀਰੀਅੰਸ ਵੀ ਬਤੌਰ ਪ੍ਰਧਾਨ ਮੈਨੂੰ ਕਾਫੀ ਐਕਸਪੀਰੀਅੰਸ ਆ। ਸੋ ਜਦੋਂ ਸਰਕਾਰ ਜਦੋਂ ਆ ਰਹਿ ਗਿਆ ਸਾਲ, ਗੁਰੂ ਮਹਾਰਾਜ ਕਿਰਪਾ ਕਰੇ ਸਰਕਾਰ ਆਉਂਦੀ ਹੈ, ਕੂੜੇ ਦਾ ਜਿੰਨਾ ਕੁ ਐਕਸਪੀਰੀਅੰਸ ਹੁਣ ਇਹੋ ਜਿਹਾ ਹੱਲ ਕਰ ਦਿਆਂਗੇ ਆਉਣ ਵਾਲੇ ਸਮੇਂ 'ਚ ਵੀ ਆਹ ਥੋੜ੍ਹੀ ਜਿਹੀ ਅੜਚਣ ਆਉਂਦੀ ਆ ਸਾਲ ਕੁ ਸਰਕਾਰ ਕਰਕੇ, ਇਹਦਾ ਇਸ ਤਰੀਕੇ ਨਾਲ ਹੱਲ ਕਰਾਂਗੇ। ਗਾਂਹ ਲੋਕ ਜਿੱਦਾਂ ਐਸ ਟੀ ਪੀ ਦਾ ਇਤਿਹਾਸਕ ਫੈਸਲਾ ਇਹ ਲਿਆ, ਇਹ ਕੰਮ ਸਿਰੇ ਚੜ੍ਹਿਆ, ਉੱਦਾਂ ਹੀ ਕੂੜੇ ਦਾ ਵੀ ਕਰੂੰਗੇ। ਜੇ ਹੁਣ ਕਰਨ ਦੇਣਗੇ ਠੀਕ ਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਿਆਨ ਦੇ ਵਿੱਚ ਆ, ਕਿਉਂਕਿ ਇਹ ਇਕੱਲੇ ਗੁਰਦਾਸਪੁਰ ਦੀ ਪ੍ਰੋਬਲਮ ਨਹੀਂ ਹੈ।
ਸਮੇਂ 'ਚ ਹੋ ਜਾਏਗਾ। ਹੂੰ ਹੂੰ ਬਿਲਕੁਲ ਬਿਲਕੁਲ।
ਅੰਮ੍ਰਿਤਸਰ ਜਾ ਕੇ ਵੇਖ ਲਓ, ਉੱਥੇ ਢੇਰ ਲੱਗੇ ਨੇ, ਵੱਡੇ ਸ਼ਹਿਰਾਂ 'ਚ ਲੱਗੇ।
ਹੂੰ ਹੂੰ
ਅਜੇ ਸਾਡੇ ਕੋਲ ਮਸ਼ੀਨਰੀ ਮਸ਼ੀਨਰੀ ਦੀ ਬੜੀ ਘਾਟ ਸੀ। ਇੱਕ ਜੇ ਸੀ ਬੀ ਨਵੀਂ ਲੈ ਕੇ ਦਿੱਤੀ ਇਹਨਾਂ ਨੂੰ, ਲੋਡਰ ਲੈ ਕੇ ਦਿੱਤੇ, ਟਰਾਲੀਆਂ, ਗਿਆਰਾਂ ਆਟੋ ਖਰੀਦ ਕਰਦੇ। ਜੋ ਈਵਨ then ਕਿ ਜਦੋਂ ਮੈਂ ਆਟੋ ਵੀ ਖਰੀਦਣ ਲੱਗਦਾ ਕੋਈ ਪ੍ਰਾਪਰਟੀ ਨਗਰ ਕੌਂਸਲ ਬਣਾ, ਉਦੋਂ ਵੀ ਇਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਕਿਉਂ ਕਿਉਂ ਇਹ ਬਣਾ ਰਿਹਾ। ਸੋ ਕੋਈ ਨਹੀਂ, ਅੜਚਨਾਂ ਆਉਂਦੀਆਂ, ਕੰਮ ਕਰੀ ਜਾਣਾ। ਜਦੋਂ ਬੰਦੇ ਦੀ ਨੀਅਤ ਠੀਕ ਹੋਏ ਕੰਮ ਕਰਨ ਦੀ ਤੇ ਗੁਰੂ ਮਹਾਰਾਜ ਆਪੇ ਬਾਂਹ ਫੜਦਾ।
ਸ਼ੁਕਰੀਆ ਜੀ,
ਕੂੜੇ ਵਾਲੇ ਮਸਲੇ 'ਚ ਵੀ ਕੋਸ਼ਿਸ਼ ਹੈ ਵੀ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਵੀ ਤਰੀਕੇ ਦੇ ਨਾਲ ਉਹਦਾ ਹੱਲ ਜਿਹੜਾ ਨਿਪਟਾਰਾ ਕੀਤਾ ਜਾਵੇ।
ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਜੀ।
ਸੋ ਨਗਰ ਕੌਂਸਲ ਦੇ ਪ੍ਰਧਾਨ ਸੀ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ। ਤਕਰੀਬਨ ਦੇਖੋ ਤੁਸੀਂ ਵੀ ਇਹ ਜਿਹੜੇ ਉਪਰਾਲੇ ਨੇ ਨਗਰ ਕੌਂਸਲ ਲਗਾਤਾਰ ਕਰ ਰਿਹਾ ਵਾ ਜੀ।
ਵਧੀਆ, ਇੱਧਰ ਨੂੰ ਆ ਜਾਓ, ਕਈ ਇੱਥੇ ਸਿਫਾਰਸ਼ਾਂ ਆਉਣਗੀਆਂ।
ਸੋ ਇਹ ਨਵੀਂ ਜਿਹੜੀ ਸੁਗਾਤ ਦੇ ਰਹੇ ਆ ਜੀ, ਇਹ ਇੱਕ ਵੱਡਾ ਉਪਰਾਲਾ ਵਾ।
ਕਿੱਦਾਂ ਫਿਰ ਕਿਤੇ ਆ ਤਿੰਨ ਕਰੋੜ ਇਹ ਜਗ੍ਹਾ।
ਸੋ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ ਵੀ ਕੋਈ ਅੜਚਨ ਵਿੱਚ ਆਉਂਦੀ ਜਾਂ ਨਹੀਂ ਆਉਂਦੀ।